ਚਲੋ ਭੈਣ ਜੀ, ਟਾਈਮ ਦੇ ਨਾਲ ਇਹਨਾਂ ਨੂੰ ਕੱਟ ਕੇ ਦਈਏ ਲਸਣ ਲੁਸਣ ਤੇ ਤੜਕਾ ਲਾਉਣ ਆ, ਦਿਨ ਨੀ ਗੇ ਚੰਗੇ।
ਆਹੋ, ਆ ਟਿੱਡੇ ਜਿਹੇ ਅੰਤਰੇ ਨਿਕਲਦੇ ਨੇ, ਇਹ ਫਿਰ ਭੌਂ ਭੌਂ ਕੇ ਅੰਦਰਾਂ 'ਚ ਹੀ ਜਾਂਦੇ ਲਾਈਟਾਂ ਵੱਲ ਵੇਖ ਵੇਖ ਕੇ।
ਆਹ ਗੱਲ ਤੇ ਸਹੀ ਆ, ਟਾਈਮ ਨਾਲ ਰੋਟੀ ਖਾਧੀ ਹੋਵੇ ਨਾ ਤੇ ਬੰਦਾ ਟਾਈਮ ਨਾਲ ਮੁੜ ਕੇ ਲੰਮਾ ਪੈ ਜਾਂਦਾ ਵਾ।
ਤੇ ਹੋਰ ਚਲੋ ਵੀ ਡਈਆਂ ਰਹਿੰਦੀਆਂ ਨੇ। ਆ ਸਾਡਾ ਇਹ ਆ ਵੀ ਏਦਾਂ ਦਾ ਮਾੜਾ ਮੋਟਾ ਕੰਮ ਉਤਲਾ ਉਤਲਾ ਕਰ ਦਈਦਾ ਵਾ।
ਆਹ ਨਹੀਂ ਚੰਗਾ ਵਾ, ਸਗਵਾਰੇ ਲੱਗੀ ਰਹਿੰਦੀਆਂ ਦੋਵੇਂ ਜਣੀਆਂ।
ਤੇ ਹੋਰ।
ਆਹੋ।
ਛਿੱਲਿਆ ਨੀ ਮੰਮੀ ਨੇ ਲਸਣ?
ਬਸ ਪੁੱਤ ਛਿੱਲਿਆ ਚੱਲਿਆ ਵੇ।
ਬਸ ਪੰਜ ਮਿੰਟ ਵਾ। ਤੇ
ਤੇ ਲਾਈਟ ਤੇ ਆਉਂਦੀ ਤੇ ਆਣੇ ਤੇ ਨਹੀਂ ਚਲਾਇਆ ਗੱਲਾਂ ਗੱਲਾਂ ਦੇ ਚਾਅ ਵਿੱਚ।
ਸਾਨੂੰ ਚੇਤਾ ਹੀ ਭੁੱਲ ਗਿਆ ਵਾ।
ਲੈ ਜਾ ਮੈਂ ਧੀ ਲਾ ਦੇ।
ਮੈਂ ਚਲਾ ਕੇ ਦਿੰਦੀ ਤੁਹਾਨੂੰ।
ਨਵਾਂ ਹੋਣ ਤੇ ਇਹੋ ਜੀਆਂ ਹੈ ਜਿਹੜਾ ਇੰਨਾ ਖਿਆਲ ਰੱਖਦੀਆਂ ਵਾ।
ਲੈ ਤੇ ਹੋਰ। ਖਿਆਲ ਤੇ ਬੜਾ ਰੱਖਦੀਆਂ ਨੇ। ਲੈ
ਚੱਲ ਆ ਠੰਡ ਪੈ ਗਈ ਹੁਣ।
ਪਰ ਮੰਮੀ ਛਿੱਲ ਵੀ ਉੱਡ ਜਾਣੇ ਹੁਣ।
ਆ
ਆਹੋ ਇਹ ਗੱਲ ਹੈਗੀ, ਛਿਲਕੇ ਉੱਡ ਜਾਣੇ।
ਚਲ ਕੋਈ ਗੱਲ ਨਹੀਂ, ਉਹਨਾਂ ਨੂੰ ਲੱਗਣਾ ਹੀ ਆ।
ਚੱਲ ਕੋਈ ਗੱਲ ਨੀ, ਅੱਗੋਂ ਝਾੜੂ ਵੱਜ।
ਅੱਛਾ ਚੱਲ ਵੇਖ ਲਓ ਫਿਰ ਮਰਜ਼ੀ ਆਪਣੀ, ਚਲਾਉਣਾ ਤੇ ਚਲਾ ਦੇ, ਨਹੀਂ ਤੇ ਬੰਦ ਕਰ ਦੇ ਫਿਰ, ਹੋਰ ਕੀ ਆ।
ਕੁਛ ਨਹੀਂ ਹੁੰਦਾ। ਸ਼ਰਨ ਦੀਦੀ ਗਏ ਆਟਾ ਗੁੰਨਣ ਤੇ ਮੈਂ ਕਿਹਾ ਚਲੋ ਮੈਂ ਵੇਖ ਕੇ ਆਉਂਦੀ ਜੇ ਲਸਣ ਛਿੱਲਿਆ ਗਿਆ ਹੋਊਗਾ ਤੇ ਮੈਂ ਲੈ ਕੇ ਆਉਂਦੀ ਆ, ਤੜਕਾ ਲਾ ਲੈਂਦੀ।
ਅੱਛਾ ਅੱਛਾ, ਆਹੋ ਟਾਈਮ ਨਾਲ ਲਾ ਦੇ ਪੁੱਤ।
ਚਲ ਪਿਆਜ਼ ਮੈਂ ਚੀਰ ਆਈ ਆ।
ਚੱਲ ਵਧੀਆ ਕੀਤਾ, ਮੁੜ ਕੇ ਨਾ ਤੇਰੇ ਧਮੱਕੜ ਜੇ ਨਿਕਲ ਆਉਂਦੇ ਆ ਹਨਾ, ਤੇ ਟਾਈਮ ਨਾਲ ਰੋਟੀ ਖਵਾ ਦੋ ਅੱਜ ਸਾਰਿਆਂ ਨੂੰ।
ਹਾਂਜੀ, ਕੋਈ ਨਹੀਂ।
ਡੈਡੀ ਤੇਰੇ ਹੁਣੀ ਨੀ ਦਿਖਣ ਡੇ ਕਿਤੇ।
ਮੰਮੀ ਤੇ ਮੇਰੇ ਬਾਹਰ ਹੋਣੇ ਆ, ਪਤਾ ਨਹੀਂ ਮੈਨੂੰ ਆਪੇ ਦੱਸ ਕੇ ਗਏ।
ਮੈਂ ਅੱਗੇ ਆਖਿਆ ਦਿਖੇ ਨੀ, ਉਹ ਤਾਂ ਫੇਰਾ ਮਾਰ ਜਾਂਦੇ ਹੁੰਦੇ।
ਹਾਂ।
ਸ਼ਰਨ ਦੀਦੀ, ਤੁਸੀਂ ਵੀ ਆ ਜਾਓ ਇੱਥੇ ਹੀ।
ਚੱਲ ਠੀਕ ਆ, ਠੀਕ ਆ, ਠੀਕ ਆ, ਚੰਗਾ ਚੰਗਾ।
ਸਣੀ ਚੱਲਿਆ ਕਿਤੇ?
ਨਹੀਂ ਨਹੀਂ।
ਅੱਛਾ, ਤੇ ਮੋਟਰਸਾਈਕਲ ਚਾਹੀਦਾ ਸੀ ਦਸ ਮਿੰਟ, ਸ਼ਹਿਰ ਤੱਕ ਜਾਣਾ ਯਾਰ ਆ।
ਤੇ ਲੈ ਜਾ ਮੋਟਰਸਾਈਕਲ, ਆ ਚਾਬੀ ਵਿੱਚੇ ਲੱਗੀ ਆ। ਜਾਣਾ ਹਰਚੋ ਵਾਲੀ ਆ?
ਆਹੋ, ਚਵਾਲੀ ਜਾਣਾ, ਉਦਾਂ ਮੈਂ ਆਏ ਨਾ ਛੇਤੀ।
ਤੇ ਉਹਦਾ ਮੈਂ ਵੀ ਜਾਣਾ ਸੀ ਹਰਚੋ ਵਾਲੀ।
ਚੱਲ ਕੋਈ ਨਹੀਂ, ਹੋ ਜਾਣੇ ਤੇ ਪਹਿਲਾਂ।
ਤੇ ਜੇ ਤੂੰ ਛੇਤੀ ਆ ਸਕਣਾ। ਨਹੀਂ ਨਹੀਂ, ਮੇਰਾ ਵੀ ਜ਼ਿਆਦਾ ਟਾਈਮ ਨਹੀਂ ਲੱਗਣਾ, ਤੇ ਜਾਂ ਫਿਰ ਇਕੱਠੇ ਚੱਲ ਜਾਂਦੇ ਆ।
ਹੂੰ। ਵੇਖ ਲਾ, ਆ ਜਾ, ਕੋਈ ਨਹੀਂ, ਚੱਲ ਜੰਨੇ ਆ।
ਆਹੋ, ਮੈਂ ਪਰਸ ਲੈ ਆਵਾਂ?
ਦਾ।
ਆਹੋ, ਪੈਸੇ ਹੈਗੇ ਜੇਬ ਚ? ਲੈ ਮੈਂ ਲੈ ਆਵਾਂ?
ਨਹੀਂ ਨਹੀਂ, ਹੈਗੇ ਮੇਰੇ ਕੋਲ ਤੇ। ਆਇਆ ਮੈਂ ਕਰਦਾ ਸਟਾਰਟ।
ਚੱਲ ਮੈਂ ਲੈ ਕੇ ਆਇਆ ਪਰਸ। ਚੱਲ।
ਚੱਲੀਏ।
ਹੂੰ। ਚੱਲ।
ਮੰਮੀ ਤੇ ਇੱਧਰ ਵੀ ਨਹੀਂ ਹੈਗੇ, ਰਸੋਈ 'ਚ ਵੇਖਦੀ ਆ। ਮੰਮੀ ਜੀ, ਤੁਸੀਂ ਇੱਥੇ ਹੋ ਤੇ ਮੈਂ ਤੁਹਾਨੂੰ ਕਿੱਥੇ ਕਿੱਥੇ ਨਹੀਂ ਲੱਭ ਛੱਡਿਆ।
ਹਾਂ ਪੁੱਤ। ਕਿਉਂ, ਕੀ ਗੱਲ ਪੁੱਤ, ਕੰਮ ਹੀ ਕੋਈ?
ਹੱਥ ਕਰੋ, ਆ ਲਓ ਫੜੋ ਮੇਰੀ ਤਨਖਾਹ।
ਹੈਂ, ਸੱਚੀ?
ਲੈ ਤੇ ਹੋਰ ਮੰਮੀ, ਮਿਲਣੀ ਹੀ।
ਸ਼ੁਕਰ ਹੈ ਪਰਮਾਤਮਾ, ਤੇਰੇ ਘਰ 'ਚ ਕੋਈ ਘਾਟਾ ਨਹੀਂ। ਏਦਾਂ ਦੀਆਂ ਨੂੰਹਾਂ ਸਾਰਿਆਂ ਨੂੰ ਰੱਬਾ ਦਈ ਜਿੱਦਾਂ ਦੀਆਂ ਮੈਨੂੰ ਦਿੱਤੀਆਂ ਨੇ। ਮੇਰੀ ਧੀ ਦੀ ਵੱਡੀ ਵੱਡੀ ਉਮਰ ਏ ਪੁੱਤ, ਤੂੰ ਰੱਖ ਲੈਣੇ ਸੀ।
ਲੈ ਦੱਸ, ਜੇ ਤੁਹਾਨੂੰ ਲੋੜ ਪੈਂਦੀ ਅਸੀਂ ਤੁਹਾਡੇ ਤੋਂ ਮੰਗਨੇ ਆ, ਤੇ ਜੇ ਹੁਣ ਅਸੀਂ ਕਮਾਉਂਦੇ ਅਸੀਂ ਤੁਹਾਡੀ ਤਲੀ ਤੇ ਰੱਖਾਂਗੇ ਤੇ ਫਿਰ ਭਲਾ ਕਾਹਦਾ ਘਾਟਾ ਪੈ ਜਾਣਾ ਵਾ? ਤੁਹਾਡੇ ਤੋਂ ਮੰਗ ਕੇ ਤੁਰਿਆ ਕਰਾਂਗੇ ਜਿੱਥੇ ਵੀ ਜਾਣਾ ਹੋਊਗਾ, ਤੁਸੀਂ ਥੋੜੀ ਸਾਡੇ ਤੋਂ ਮੰਗਣੇ ਨੇ।
ਪੁੱਤ ਜੇ ਭਲਾ ਤੂੰ ਰੱਖ ਵੀ ਲਏਂਗੀ ਤੇ ਫਿਰ ਕੀ ਹੈ? ਮੈਂ ਤੇ ਇਹੋ ਹੀ ਹੱਥ ਜੋੜਨੀ ਹੈ ਵੀ ਜਿੱਦਾਂ ਦੀਆਂ ਸਾਨੂੰ ਦੋਵਾਂ ਨੂੰ ਨੋਹਾਂ ਮਿਲੀਆਂ ਨਾ, ਏਦਾਂ ਦੀਆਂ ਰੱਬ ਸਾਰਿਆਂ ਨੂੰ ਦਵੇ। ਜੇ ਸ਼ਰਨ ਵਾ ਉਹ ਤੇਰੇ ਤੋਂ ਵੱਧ ਤੇ ਤੂੰ ਸ਼ਰਨ ਤੋਂ ਵੱਧ ਹੈਂ।
ਮੰਮੀ ਇੰਨੀ ਮੂੰਹ ਤੇ ਤਾਰੀਫ ਨਹੀਂ ਕਰੀਦੀ ਹੁੰਦੀ, ਪਿੱਠ ਪਿੱਛੇ ਭਾਵੇਂ ਜਿੰਨੀ ਮਰਜ਼ੀ ਕਰ ਲਓ, ਬੰਦਾ ਭੂਏ ਚੜ ਜਾਂਦਾ ਵਾ।
ਲੈ ਤੇ ਫਿਰ ਕੀ ਹੈ? ਚੱਲ ਪੁੱਤ ਜੇ ਕੋਈ ਚੰਗਾ ਹੋਵੇ ਤੇ ਚੰਗਾ ਹੀ ਕਹੀਦਾ ਹੁੰਦਾ ਵਾ। ਹੈ
ਚਲੋ ਕੋਈ ਨਹੀਂ ਮੰਮੀ, ਫਿਰ ਰੱਖ ਲਓ ਸਾਂ।
ਲੈ ਮੈਂ ਰੱਖਾਂ ਆਪਣੀ ਧੀ ਦੇ। ਹੈਂ
ਹਾਂਜੀ ਰੱਖ ਲਓ, ਪਾਣੀ ਪੀਣਾ ਘੁੱਟ ਕਾ।
ਮੈਂ ਥੱਲੇ ਸਾਰੇ ਲੱਭ ਲੁੱਭ ਕੇ ਤੇ ਆਈ ਆ, ਹਵੇਲੀ ਵੀ ਗਈ, ਇਹ ਕੋਠੇ ਤੇ ਬੈਠੇ ਨੇ। ਲੈ ਤੁਸੀਂ ਕੋਠੇ ਤੇ ਬੈਠੇ ਜੇ,
ਉਹ ਇੱਥੇ ਬਾਬਾ ਹਵਾ ਲੱਗਣ ਡਈ ਸੀ, ਥੱਲੇ ਗਰਮੀ ਸੀ, ਮੈਂ ਕਿਹਾ ਚੱਲ ਇੱਥੇ।
ਆ ਲਓ ਫੜੋ ਪੈਸੇ, ਲਓ ਤੇ ਸਹੀ।
ਇਹ ਕਿਹੜੇ ਪੈਸੇ ਲਈ ਆਉਣੀ ਆ?
ਤੁਹਾਡੀ ਨੂੰਹ ਨੂੰ ਤਨਖਾਹ ਮਿਲੀ ਅੱਜ।
ਤਨਖਾਹ?
ਆਹੋ ਨਵ ਨੂੰ, ਤੇ ਆਣ ਕੇ ਤੇ ਸਾਰੀ ਮੇਰੇ ਹੱਥ ਤੇ ਰੱਖੀ।
ਅੱਛਾ,
ਮੈਂ ਕਿਹਾ, ਪੁੱਤ ਤੂੰ ਰੱਖ ਲੈ, ਤੇਰੇ 'ਚ ਤੇ ਮੇਰੇ 'ਚ ਕੀ ਫਰਕ ਆ? ਤੇ ਆਂਦੀ ਨਹੀਂ ਮੰਮੀ ਤੁਹਾਡਾ ਫਰਜ਼ ਬਣਦਾ ਵਾ, ਤੁਸੀਂ ਰੱਖੋ।
ਚੱਲ ਪਹਿਲੀ ਤਨਖਾਹ ਸੀ, ਉਹਨੂੰ ਕਹਿਣਾ ਤੂੰ ਆਪਣੇ ਕੋਲ ਹੀ ਰੱਖ।
ਮੈਂ ਤਾਂ ਬਥੇਰਾ ਕਿਹਾ ਸੀ, ਪਰ ਉਹਨੂੰ ਨਿਆਣੀ ਨੂੰ ਇਹ ਆ ਵੀ ਮੈਂ ਆਪਣੀ ਸੱਸ ਦੇ ਹੱਥ ਤੇ ਧਰਾਂ, ਤੇ ਮੈਂ ਫਿਰ ਆਖਿਆ ਨੀ, ਮੈਂ ਕਿਹਾ ਗੁੱਸਾ ਕਰੇਗੀ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ,
ਕਿਤੇ ਪੈਸੇ ਦਾ ਮੂੰਹ ਵੇਖਿਆ ਬਸ ਕੇ ਮੁੜ ਗਏ।
ਤੂੰ ਮੋੜੇਗਾ ਦਿਨ ਜਾਪਦਾ।
ਹੁਣ ਹੋਰ ਕਿੱਦਾਂ ਮੁੜਨੇ, ਏਦਾਂ ਸਹਿਜੇ ਸਹਿਜੇ।
ਚੱਲ ਇਹ ਵੀ ਚਾਰ ਰੁਪਈਏ ਲੈਣ ਡਿਆ ਪਈ ਆ, ਉਧਰ ਪਿੰਦਰ ਵੀ ਡਿਆ ਵਾ ਥੋੜੇ ਬਹੁਤੇ ਕਮਾਉਣਾ ਹੈਂ।
ਬਹੁਤ ਵਧੀਆ ਮਾਲਕ ਨੇ ਸਾਡੀ ਸੁਣੀ ਹੈ।
ਚੱਲ ਵਧੀਆ ਹੋ ਗਿਆ, ਰੱਖ ਲਾ ਤੂੰ। ਉਹਨੂੰ ਨਾ ਇਦਾਂ ਹੀ ਫੜਾ ਦੀ ਸਾਰੇ ਪੈਸੇ ਨਵ ਨੂੰ। ਚੱਲ ਉਹਨੂੰ ਆਖੀ ਪੁੱਤ ਆਪਣਾ ਕੋਈ ਸੂਟ ਸਾਟ ਲੈ ਲਾ, ਤੇ ਨਾਲੇ ਇਦਾਂ ਕਰਿਓ ਉਹਨੂੰ ਸ਼ਰਨ ਨੂੰ ਵੀ ਇੱਕ ਸੂਟ ਲਿਆ ਦਿਓ ਨਵਾਂ,
ਚੱਲ ਕੋਈ ਨੀ, ਉਹਨੂੰ ਵੀ ਲੈ ਦਾਂਗੇ, ਉਹਨੇ ਵੀ ਵਿਚਾਰੀ ਨੇ ਬਥੇਰਾ ਸਾਥ ਦਿੱਤਾ ਸਾਡਾ।
ਠੀਕ ਹੈ ਨਾ?
ਆਹੋ
ਚੱਲ ਫਿਰ ਵੀ ਦੋਵੇਂ ਨੂੰਹਾਂ ਸਾਡੀਆਂ
ਹੋਰ ਨਹੀਂ ਮੇਰਾ ਨੀ ਜੀ ਕਰਦਾ ਫਰਕ ਪਾਉਣ ਨੂੰ।
ਤੇ ਦੋਵੇਂ ਹੀ ਲਿਆਉਣਗੀਆਂ ਇੱਕ ਇੱਕ ਸੂਟ, ਤੇ ਨਾਲੇ ਅਗਲੇ ਕਹਿਣਗੇ ਵੀ ਚੱਲ ਤਨਖਾਹ ਮਿਲੀ ਸੀ ਤੇ ਇਹਨੇ ਲਿਆਤਾ ਉਹ।
ਨਹੀਂ ਕੋਈ ਗੱਲ ਹੀ ਨਹੀਂ, ਉਹ ਵੀ ਲੈ ਆਵੇਗੀ ਤੇ ਵੀ ਉਹਨੂੰ ਆਖੂੰਗੀ ਜਦੋਂ ਜਾਂਦੀਆਂ ਜੀ ਆਉਂਦੀਆਂ ਲੈ ਹੀ ਆਇਓ।
ਤੇ ਕੋਈ ਗੱਲ ਨਹੀਂ, ਮੈਂ ਪੈਸੇ ਕੀ ਕਰਨੇ ਆ। ਮਨ ਉਹਦਾ ਬੜਾ ਖੁਸ਼ ਹੋਇਆ।
ਲੈ ਮਨ ਤੇ ਖੁਸ਼ ਹੋਣਾ ਹੀ, ਕਈ ਚਿਰ ਹੋ ਗਏ ਕਿਤੇ ਅੰਤਰਾ ਪੈਸੇ ਦਾ ਮੂੰਹ ਨਹੀਂ ਵੇਖਿਆ ਹੈਗਾ, ਤੇ ਕਿਤੇ ਰੱਬ ਨੇ ਸਾਡੀ ਵੀ ਸੁਣ ਲਈ।
ਐਵੇਂ ਥੋੜਾ ਲੋਕੀ ਆਂਦੇ ਵੀ ਰੱਬ ਦੇ ਰੰਗਾਂ ਦਾ ਪਤਾ ਇਹਨੇ ਕੀ ਕਰ ਦੇਣਾ ਵਾ,
ਨਾ ਨਾ ਨਾ, ਡਰਨਾ ਹੀ ਚਾਹੀਦਾ ਰੱਬ ਤੋਂ।
ਪਰ ਅਸੀਂ ਡਰੇ ਨਹੀਂ ਨਾ, ਸਜ਼ਾ ਉਹਦੀ ਅਸੀਂ ਭੁਗਤੀ ਆ।
ਅਸੀਂ ਵੀ ਸ਼ਦਾਈ ਹਾਂ, ਇੰਨੇ ਇੰਨੇ ਪੈਸੇ ਮਿੰਟ ਚੋਂ ਹੀ ਡਾ ਦੇਈਦੇ।
ਇਹੋ ਤਾਂ ਸਾਡੀਆਂ ਗਲਤੀਆਂ ਸੀ, ਇਹੋ ਤਾਂ ਸਾਨੂੰ ਰੱਬ ਭੁੱਲਿਆ ਸੀ। ਸਾਨੂੰ ਡਾਉਣੇ ਨਹੀਂ ਨਾ ਚਾਹੀਦੇ, ਸਾਨੂੰ ਸਿਰਫ ਚਾਹੀਦੇ ਸੀ ਖਰਚਣੇ, ਜਿੱਥੇ ਜ਼ਰੂਰਤ ਸੀ ਉੱਥੇ ਪੈਸਾ ਖਰਚੋ। ਡਾਉਣ 'ਚ ਤਾਂ ਅਸੀਂ ਮਰੇ ਆ।
ਉਹ ਰੱਬ ਵੀ ਕਿਸੇ ਵੇਲੇ ਮਾਤੀ ਪੁੱਠੀ ਪਾ ਦਿੰਦਾ ਵਾ, ਨਹੀਂ ਸਮਝ ਹੀ ਨਹੀਂ ਸਾਨੂੰ ਵੀ ਲੱਗੀ ਤੇ ਅਸੀਂ ਕੀ ਕਰਨ ਡਏ।
ਚੱਲ ਹੁਣ ਕੀ ਰੱਬ ਨੂੰ ਦੋਸ਼ ਦਈਏ, ਕੀਤਾ ਤਾਂ ਸਾਰਾ ਕੁਝ ਆਪ ਵਾ। ਬਾਕੀ ਚਲੋ ਹੁਕਮ ਉਹਦਾ ਹੀ ਆ, ਵਧੀਆ ਵਾ।
ਚੱਲ ਜਾਵਾਂ ਫਿਰ, ਚਾਹ ਬਣਾਵਾਂ ਘੁੱਟ।
ਚੱਲ ਬਣਾ, ਮੈਂ ਆਉਣਾ ਵਾ।
ਆ ਜਿਓ, ਮੈਂ ਚਾਹ ਬਣਾ ਕੇ ਤੇ ਆਵਾਜ਼ਾਂ ਨਾ ਮਾਰਦੀ ਰਹੋ, ਤੁਸੀਂ ਇੱਥੇ ਹੀ ਬੈਠੇ ਰਹੋ। ਤੇ ਨਾਲੇ ਇੱਕ ਚੇਤਾ ਆ ਗਿਆ, ਡੱਬਾ ਲਿਆ ਦਿਓ ਮਠਿਆਈ ਦਾ, ਰਾਤ ਨੂੰ ਗੁਰਦੁਆਰੇ ਚਾੜ ਆਊਂਗੀ ਸ਼ਾਮ ਨੂੰ।
ਹੂੰ ਚੱਲ ਕੋਈ ਨਹੀਂ, ਮੈਂ ਆਉਣਾ ਥੱਲੇ ਤੇ ਚਾਹ ਪੀ ਕੇ ਜਾਣਾ, ਮੈਂ ਲਿਆ ਦੇਣਾ।
ਆਹ ਆਹੋ ਇੰਨਾ ਕੁ ਕੰਮ ਜ਼ਰੂਰ ਕਰਿਓ। ਹੈਂ ਸਭ ਤੋਂ ਪਹਿਲਾਂ ਗੁਰੂ ਘਰ ਹੀ ਜਾਣਾ ਵਾ।
ਸ਼ੁਕਰ ਆ ਮਾਲਕਾ ਤੇਰੇ, ਵਾਹਿਗੁਰੂ।
ਤੂੰ ਜਦੋਂ ਸਾਡੇ ਦਿਨ ਮੋੜਨ ਡਿਆ ਵਾ ਨਾ, ਇਦਾਂ ਹੀ ਸਾਰਿਆਂ ਦੇ ਮੋੜੀ।
ਲੈ ਦੱਸ, ਮੈਂ ਕਿਹਾ ਚੱਲ ਭਿੰਡੀਆਂ ਤੋੜ ਕੇ ਲਿਆਉਣੀ ਆ, ਇਹ ਵੀ ਲੱਗਦਾ ਕੋਈ ਤੋੜ ਕੇ ਲੈ ਗਿਆ ਵਾ। ਇੱਕ ਤੇ ਬਾਹਰ ਸਬਜ਼ੀ ਬੰਦੇ ਨੇ ਕੀ ਲਾਉਣੀ ਆ, ਬਾਹਰੋਂ ਬਾਹਰ ਹੀ ਲੋਕੀ ਲੈ ਕੇ ਤੇ ਗਾਂਹ ਹੁੰਦੇ ਆ। ਦੱਸ ਜਿਹਨੇ ਲਾਈਆਂ ਵਾ ਭਲਾ ਉਹਨੂੰ ਨੀ ਗੀ ਲੋੜ। ਜੇ ਹੁਣ ਇੱਧਰ ਕੱਦੂ ਕੁੱਦੂ ਵੇਖਾਂ ਕੋਈ ਤੇ ਉਹ ਵੀ ਅੰਤਰਾ ਵੇਖ ਦਾ ਝਾੜ ਪਾਈ ਇਹਨਾਂ ਨੇ, ਘਾਹ ਹੀ ਘਾਹ ਵਾ, ਵਿੱਚ ਵੜਨ ਨੂੰ ਜੀ ਨੀ ਕਰਦਾ। ਚੱਲ ਸਨੀ ਨੂੰ ਕਹਿਨੀ ਆ ਵੀ ਡੰਡਾ ਲਿਆ ਕੇ ਤੇ ਮੈਨੂੰ ਵੇਖ ਕੇ ਦੇ ਤੇ ਕੋਈ ਸਬਜ਼ੀ ਬਣਾਈਏ।
ਮੰਮੀ ਤੁਸੀਂ ਇੱਧਰ ਕੀ ਕਰਨ ਡੇ ਜੇ? ਮੈਂ ਤੁਹਾਨੂੰ ਸਾਰੇ ਘਰ ਚ ਲੱਭਦੀ ਫਿਰਦੀ ਆਂ।
ਨਹੀਂ ਕਰਨਾ ਕੁਰਨਾ ਮੈਂ ਕੀ ਆ, ਆ ਭਿੰਡੀਆਂ ਵੇਖ ਲਾ, ਭਿੰਡੀਆਂ ਲੈਣ ਆਈ ਸੀਗੀ ਤੇ ਤੋੜ ਕੇ ਕੋਈ ਲੈ ਵੀ ਗਿਆ ਟਾਈਮ ਨਾਲ।
ਆਹੋ, ਇੱਥੇ ਤੇ ਪੱਕੀਆਂ ਪੱਕੀਆਂ ਹੀ ਰਹਿ ਗਈਆਂ ਵਾ।
ਆ ਵੇਖ ਲਾ, ਉਹ ਤੇ ਗੱਲ ਵਾ ਵੀ ਆਪਣੇ ਵਾਸਤੇ ਚੀਜ਼ ਲਾਈ ਦੀ ਤੇ ਲੋਕੀ ਰਹਿ ਨੀ ਦਿੰਦੇ, ਤੋੜ ਕੇ ਤੇ ਗਾਂਹ ਹੁੰਦੇ ਆ।
ਚਲੋ ਛੱਡੋ ਪਰੇ, ਮੰਮੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਕਿਹੜੀ ਗੱਲ ਕਰਨੀ ਆ, ਦੱਸ ਤੂੰ ਮੈਨੂੰ।
ਉੱਥੇ ਨਾ ਸਕੂਲੇ ਇੱਕ ਟੀਚਰ ਆ ਮੇਰੇ ਨਾਲ, ਤੇ ਉਹ ਦੱਸਣ ਡੇ ਵੀ ਸਰਕਾਰੀ ਨੌਕਰੀਆਂ ਨਿਕਲੀਆਂ ਵਾ।
ਅੱਛਾ ਅੱਛਾ,
ਤੇ ਹਾਂ, ਤੇ ਕਹਿੰਦੇ ਫਾਰਮ ਭਰਨ ਵਾਲੇ, ਤੇ ਮੈਂ ਭਰਨਾ ਵਾ ਮੈਂ ਵੀ।
ਲੈ ਦੱਸ ਨਾ, ਨੇਕੀ ਤੇ ਪੂਛ ਪੂਛ। ਤੂੰ ਮੇਰੀ ਗੱਲ ਸੁਣ, ਜਾ ਕੇ ਤੇ ਫਾਰਮ ਭਰ ਆਪਣਾ, ਠੀਕ ਆ ਨਾ?
ਠੀਕ ਆ, ਮੈਨੂੰ ਤੇ ਕਹਿਣ ਡਈ ਸੀ ਤੇ ਮੈਂ ਕਿਹਾ ਚੱਲ ਘਰ ਮੈਂ ਸਲਾਹ ਕਰਕੇ ਤੇ ਫੇਰ ਕਰ ਦੱਸਨੀ ਆ।
ਆਹੋ, ਇਹੋ ਜਿਹੀਆਂ ਗੱਲਾਂ ਦੀ ਸਲਾਹ ਨੀ ਕਰੀਦੀ ਹੁੰਦੀ। ਜਦੋਂ ਅਗਲੀ ਨੇ ਤੈਨੂੰ ਕਿਹਾ ਸੀਗਾ ਵੀ ਫਾਰਮ ਨਿਕਲੇ ਆ ਤੇ ਚੁੱਪ ਕਰਕੇ ਭਰ ਦੇਣੇ ਸੀਗੇ, ਇਹ ਚ ਪੁੱਛਣ ਵਾਲੀ ਕਿਹੜੀ ਗੱਲ ਆ? ਸਰਕਾਰੀ ਨੌਕਰੀ ਕਿਹੜੀ ਸਾਨੂੰ ਮਾੜੀ ਲੱਗਦੀ ਆ?
ਚਲੋ ਉਹ ਤੇ ਹੈ ਵਾ, ਚੱਲ ਕੋਈ ਨੀ ਮੈਂ ਸਵੇਰੇ ਭਰ ਆਉਂਗੀ। ਮੈਂ ਤਾਂ ਸਹੀ ਨੂੰ ਪੁੱਛਣ ਡਈ ਹਾਂ ਤੇ ਉਹ ਵੀ ਕਹਿਣ ਡੇ ਸੀਗੇ, ਕਹਿਣ ਡੇ ਵੀ ਤੂੰ ਭਰ ਲੈਣੇ ਸੀਗੇ।
ਅੱਛਾ, ਉਹ ਤੇ ਸ਼ਦੈਣੇ ਤੈਨੂੰ ਮੈਂ ਕਹਿਣ ਡਈ ਆ ਵੀ ਜਦੋਂ ਅਗਲੀ ਨੇ ਕਿਹਾ ਸੀ ਵੀ ਫਾਰਮ ਮੇਰੇ ਕੋਲ ਹੈਗੇ ਆ ਤੇ ਤੂੰ ਉਸੇ ਟਾਈਮ ਕਹਿਣਾ ਸੀ ਵੀ ਲੈ ਮੇਰਾ ਵੀ ਭਰ ਦੇ ਨਾਲ ਹੀ।
ਚੱਲ ਕੋਈ ਨੀ, ਸਵੇਰੇ ਉਹਨੂੰ ਕਹੂੰਗੀ ਵੀ ਦੇ ਦੇ ਇੱਕ ਫਾਰਮ, ਮੈਂ ਭਰ ਆਉਂਗੀ।
ਭਰ ਕੇ ਆ ਤੇ ਵੇਖੀ ਰੱਬ ਨੇ ਸੁਣ ਲੈਣੀ ਆ ਤੇ ਤੈਨੂੰ ਸਰਕਾਰੀ ਨੌਕਰੀ ਮਿਲ ਜਾਣੀ ਆ।
ਚੱਲ ਵੇਖਦੇ ਆ ਮੰਮੀ, ਕੀ ਪਤਾ ਪਹਿਲੀ ਵਾਰੀ ਮਿਲਣੀ ਵੀ ਆ ਕਿ ਨਹੀਂ ਮਿਲਣੀ।
ਐਦਾਂ ਨਹੀਂ ਨੀ ਸੋਚੀਦਾ ਹੁੰਦਾ, ਚੰਗਾ ਚੰਗਾ ਸੋਚੀਏ ਨਾ ਤੇ ਚੰਗਾ ਚੰਗਾ ਹੁੰਦਾ ਵਾ। ਤੇ ਮੈਨੂੰ ਤੇ ਬੜੀ ਖੁਸ਼ੀ ਆ ਪੁੱਤ ਵੀ ਸ਼ੁਕਰ ਵਾ ਕਿਤੇ ਮਾਲਕ ਨੇ ਸਾਡੀ ਨੇੜੇ ਹੋ ਕੇ ਸੁਣੀ ਆ ਤੇ ਮੇਰੇ ਨਾ ਦਿਲ 'ਚ ਪੂਰਾ ਹੋਣ ਡਿਆ ਵਾ ਵੀ ਤੈਨੂੰ ਇਹ ਨੌਕਰੀ ਮਿਲ ਜਾਣੀ ਆ।
ਚੱਲ ਕੋਈ ਨੀ ਮੰਮੀ, ਉਹ ਤੇ ਹੁਣ ਰੱਬ ਦੇ ਹੱਥ ਵੱਸ ਹੀ ਆ ਹੁਣ ਤੇ।
ਓਦਾਂ ਨਾ ਮੈਨੂੰ ਬੜਾ ਹੀ ਚਾਅ ਵਾ ਸ਼ੁਰੂ ਤੋਂ ਵੀ ਮੇਰੀ ਨੂੰਹ ਸਰਕਾਰੀ ਟੀਚਰ ਲੱਗੀ ਹੋਵੇ ਤੇ ਵੇਖੀ ਵਾਹਿਗੁਰੂ ਨੇ ਮੇਰੀ ਸੁਣ ਲੈਣੀ ਆ।
ਚੱਲ ਕੋਈ ਨੀ, ਸਵੇਰੇ ਭਰਨੇ ਆ ਫਾਰਮ।
ਆਹੋ ਚੱਲ ਭਰ ਦੇ ਤੂੰ ਰੱਬ ਦਾ ਨਾਂ ਲੈ ਕੇ, ਕੋਈ ਗੱਲ ਨੀ।
ਤੇ ਮੁੜ ਕੇ ਮੈਂ ਜੇ ਕਿਤੇ ਮੇਰੀ ਗੱਲ ਬਣ ਜੂਗੀ ਫਿਰ ਨਵ ਨੂੰ ਵੀ ਦੱਸੂਗੀ ਨਾ, ਹਨਾ, ਤੇ ਜੇ ਉਹਨੇ ਭਰਨੇ ਹੋਣਗੇ ਤੇ।
ਚੱਲ ਕੋਈ ਨੀ, ਨਵ ਨੂੰ ਵੀ ਦੱਸਦੀ ਤੂੰ। ਨਵ ਕਿਹੜੀ ਮਾੜੀ ਲੱਗਦੀ ਏ, ਨਵ ਵੀ ਤੇ ਆਪਣੀ ਆ, ਉਹ ਕਿਹੜੀ ਬਗਾਨੀ ਆ। ਨੀ ਮੇਰੀ ਗੱਲ ਸੁਣ, ਤੂੰ ਕੱਲੀ ਨੇ ਜੋ ਭਰਨੇ ਆ, ਜਦੋਂ ਫਾਰਮ ਨਿਕਲੇ ਹੀ ਆ ਤੇ ਤੂੰ ਨਵ ਦੇ ਵੀ ਨਾਲ ਭਰ, ਕੀ ਪਤਾ ਹੁੰਦਾ ਕਿਸਮਤ ਦਾ। ਜੇ ਦੋਵਾਂ ਨੂੰ ਸਰਕਾਰੀ ਨੌਕਰੀ ਮਿਲ ਗਈ ਪੁੱਤ ਤੇ ਚੱਲ ਕਿਤੇ ਉਹਨਾਂ ਦੇ ਵੀ ਚੰਗੇ ਦਿਨ ਆ ਜਾਣਗੇ। ਹੈਂ,
ਚੱਲ ਕੋਈ ਨੀ ਮੰਮੀ, ਮੈਂ ਏਦਾਂ ਹੀ ਕਰ ਲੈਨੀ ਆ।
ਆਹੋ
ਸਵੇਰੇ ਨਵ ਨੂੰ ਵੀ ਕਹੂੰਗੀ ਵੀ ਤੂੰ ਵੀ ਭਰ ਲੈ ਆਪਣਾ ਫਾਰਮ।
ਇਕੱਠੀਆਂ ਹੀ ਭਰ ਆਇਓ ਸਵੇਰੇ, ਠੀਕ ਆ?
ਆਹੋ ਹਾਂਜੀ,
ਤੇ ਹੁਣ ਭੁੱਲੀ ਨਾ, ਭਰ ਕੇ ਆਵੀਂ।
ਨਹੀਂ ਭੁੱਲਦੀ, ਮੈਂ ਤੇ ਨਵ ਨੂੰ ਕਹਿ ਦੇਣਾ, ਫਿਰ ਦੋਵੇਂ ਇਕੱਠੀਆਂ ਭਰ ਆਵਾਂਗੀਆਂ ਨਾ।
ਤੇ ਜਦੋਂ ਕੋਈ ਚੰਗਾ ਕੰਮ ਇਹੋ ਜਿਹਾ ਹੁੰਦਾ ਵਾ ਨਾ, ਚੁੱਪ ਕਰਕੇ ਕਰ ਲਿਆ ਕਰ, ਪੁੱਛਣ ਦੀ ਲੋੜ ਨੀ ਹੁੰਦੀ।
ਚੱਲ ਫਿਰ ਵੀ ਘਰ ਸਲਾਹ ਕੀਤੀ ਚੰਗੀ ਹੁੰਦੀ ਹੈ ਨਾ।
ਲੈ ਦੱਸ ਪੁੱਤ, ਇਹ ਚ ਸਲਾਹ ਵਾਲੀ ਕਿਹੜੀ ਗੱਲ ਵਾ, ਚੰਗਾ ਕੰਮ ਕਰ ਲੈਣਾ ਚਾਹੀਦਾ ਉਸੇ ਟਾਈਮ ਹੀ, ਠੀਕ ਆ? ਤੇ ਚੱਲ ਮੈਂ ਉਹਨੂੰ ਸੰਨੀ ਨੂੰ ਕਵਾਂ ਨਾਲੇ ਵੀ ਮੈਨੂੰ ਕੱਦੂ ਤੋੜ ਕੇ ਦੇ, ਉੱਥੋਂ ਸਬਜ਼ੀ ਬਣਾਈ ਆ ਕੋਈ ਨਾ ਕੋਈ।
ਪਿੰਦਰਾ, ਕਿੱਧਰ ਚੱਲ ਪਿਆ ਵਾਂ?
ਓਏ ਯਾਰ, ਟਾਇਰ ਪੈਂਚਰ ਹੋ ਗਿਆ ਈ ਤੇ ਮੈਂ ਪੈਂਚਰ ਲਵਾ ਲਿਆਉਣਾ, ਮੁੜ ਕੇ ਸ਼ਾਮਾਂ ਨੂੰ ਜਾਣਾ ਵੀ।
ਤੇ ਤੂੰ ਮੇਰੀ ਗੱਲ ਸੁਣ, ਇਹਨੂੰ ਸਾਈਕਲ ਨੂੰ ਰਹਿਣ ਦੇ, ਕਿਤੇ ਮੋਟਰਸਾਈਕਲ ਲੈ ਲੈ, ਮਾੜਾ ਮੋਟਾ ਚੱਲਦਾ।
ਉਹ ਮੋਟਰਸਾਈਕਲ ਵੀ ਲੈਨੇ ਆ ਹੋਏ, ਚੱਲ ਟਾਈਮ ਪਾਸ ਹੋਈ ਜਾਣ ਡਿਆ ਵਾ, ਉਹ ਚ ਵੀ ਤੇਲ ਪਾਵਾਂਗੇ ਤੇ ਫੇਰ ਹੀ ਜਾਣਾ ਏ।
ਹਾਂ।
ਤੇ ਇੱਥੇ ਆ ਵੀ ਚੱਲ ਚੱਲ ਕੋਈ ਨਹੀਂ ਆ ਵੀ ਮੈਂ ਟਾਈਮ ਨਾਲ ਚੱਲ ਜਾਣਾ ਵਾ ਸ਼ਾਮਾਂ ਨੂੰ, ਪੰਜ ਮਿੰਟ ਪਹਿਲਾਂ ਤੁਰ ਪਏ ਤੇ ਦਸਾਂ ਵੀਹਾਂ ਮਿੰਟਾਂ 'ਚ ਪਹੁੰਚ ਜੀਦਾ ਉੱਥੇ, ਤੇ ਸਵੇਰੇ ਠੰਡੇ ਠੰਡੇ ਆ ਜੀਦਾ ਵਾ।
ਓਏ ਆਹੋ, ਪਰ ਸਾਈਕਲ ਤੇ ਔਖਾ ਹੋ ਜਾਂਦਾ ਫਿਰ। ਆਹੋ, ਚੱਲ ਇਹ ਤੇ ਹੈਗਾ।
ਆਹੋ, ਤੇ ਸੱਚ ਮੇਰੀ ਗੱਲ ਸੁਣ, ਤੂੰ ਵੀ ਇੱਥੇ ਵਿਹਲਾ ਹੀ ਰਹਿਣਾ ਏ।
ਹਾਂ।
ਤੇ ਭਾਬੀ ਹੁਣੀ ਡਿਊਟੀ ਚੱਲ ਜਾਂਦੀਆਂ ਨੇ ਤੇ ਨਵਦੀਪ ਵੀ ਜਾਂਦੀ ਨਾਲ, ਤੇ ਤੂੰ ਇਦਾਂ ਕਰ ਹਾਂ, ਮੇਰੇ ਨਾਲ ਚੱਲਿਆ ਕਰ ਹਾਂ, ਉੱਥੇ ਮੁੰਡਿਆਂ ਦੀ ਲੋੜ ਆ, ਉੱਥੇ ਬਥੇਰਾ ਕੰਮ ਏ।
ਹੂੰ। ਤੂੰ ਤੂੰ ਤੇ ਲਿਆ ਆਪ ਨਵਾਂ ਨਵਾਂ ਜਾਣ ਲੱਗਾ ਵਾ।
ਤੇ ਆਪਾਂ ਸਣੀ ਕੱਲ ਡੇ ਹੀ ਉੱਥੇ ਗੱਲਾਂ ਕਰਨ, ਚੱਲ ਜੇ ਮੈਂ ਲਾਗੇ ਕੰਮ ਕਰਨਾ ਹਨਾ ਤੇ ਅਗਲੇ ਦੀਆਂ ਗੱਲਾਂ ਵੀ ਸੁਣੀਦੀਆਂ ਨੇ।
ਹੂੰ। ਹੂੰ।
ਉਹ ਬੰਦੇ ਹਜੇ ਉਹਨਾਂ ਨੂੰ ਹੋਰ ਚਾਹੀਦੇ ਨੇ, ਤੇ ਆਪਾਂ ਦੋਵੇਂ ਜਾਣੇ ਚੱਲ ਜਾਂਗੇ, ਨਾਲੇ ਮੋਟਰਸਾਈਕਲ ਨਾਲ ਲੈਣਾ ਪਏਗਾ, ਅੱਧਾ ਅੱਧਾ ਤੇਲ ਪਾ ਲਾ ਕਰਾਂਗੇ।
ਉਹ ਕੋਈ ਨੀ, ਕਿੰਨੇ ਕੁ ਪੈਸੇ ਬਣ ਜਾਂਦੇ ਆ?
ਪੈਸੇ ਰੁਪਈਆ ਅਠਾਰਾਂ ਵੀਹ ਹਜ਼ਾਰ ਬਣ ਜਾਣਾ ਕਰਨਾ ਮਹੀਨੇ ਦਾ।
ਇੰਨਾ ਬਣ ਜਾ ਕਰੂਗਾ?
ਆਹੋ, ਬਸ ਇਹ ਆ ਵੀ ਡਿਊਟੀ ਰਾਤ ਦੀ ਆ, ਜਾਗਣਾ ਪੈਣਾ ਏ।
ਤੇ ਵਧੀਆ ਠੀਕ ਹੀ ਆ, ਰਾਤ ਦੀ ਡਿਊਟੀ ਆ ਤੇ ਬੰਦਾ ਦਿਨੇ ਆ ਕੇ ਆਪਣਾ ਸੁੱਤਾ ਰਹੇਗਾ, ਆਪਣਾ ਘਰ ਦੇ ਕੰਮ ਕਰ ਲੇ।
ਆਹੋ, ਘਰ ਦਾ ਕੰਮ ਵੀ ਚੱਲ ਜਾਂਦਾ, ਪੱਠਾ ਦੱਥਾ ਸਵੇਰੇ ਕਰਦੇ ਟਾਈਮ ਨਾਲ ਤੇ ਮੁੜ ਕੇ ਸੌਂ ਜੇ ਘੜੀ।
ਆਹੋ। ਤੇ ਦਿਨੇ ਡੰਗਰ ਸਾਂਭ ਲਏ ਆਪਣੇ ਤੇ।
ਹੋਰ ਤੇ ਜੇ ਤੂੰ ਆਨਾ ਤੇ ਫਿਰ ਮੈਂ ਕਰਾਂ ਡੈਡੀ ਨਾਲ ਗੱਲ, ਜਿਹੜੇ ਬੰਦੇ ਨਾਲ ਗੱਲ ਕਰਕੇ ਮੈਨੂੰ ਰਖਾਇਆ ਤੇਰੀ ਵੀ ਗੱਲ ਕਰ ਲੈਂਦੇ ਨੇ।
ਤੂੰ ਏਦਾਂ ਕਰ ਹਾਂ, ਤੂੰ ਮੈਂ ਮੈਂ ਤੈਨੂੰ ਕੱਲ ਨੂੰ ਦੱਸਦਾ, ਮੈਨੂੰ ਡੈਡੀ ਨੂੰ ਸਲਾਹ ਕਰ ਲੈਂਦੇ ਭਲਾ।
ਹੂੰ। ਚੱਲ ਕਰ ਲਾ, ਓਦਾਂ ਕੰਮ ਮਾੜਾ ਨਹੀਂ ਉਹ ਹੈਗਾ।
ਆਹੋ। ਨਹੀਂ, ਕੰਮ ਤੇ ਉਦਾਂ ਠੀਕ ਹੀ ਆ।
ਆਹੋ,
ਇਹ ਆ ਵੀ ਜੇ ਤੇ ਤੂੰ ਕਹਿਣ ਡਿਆ ਵੀ ਵੀਹ ਹਜ਼ਾਰ ਰੁਪਇਆ ਬਣਦਾ ਜਾਵੇ ਫਿਰ ਤੇ ਠੀਕ ਆ।
ਬਣੇਗਾ, ਬਣਨਾ ਕਿਉਂ ਨਹੀਂ ਆ।
ਆਹੋ। ਤੇ ਬਾਕੀ ਚੱਲ ਥੋੜੇ ਬਹੁਤੇ ਦੁੱਧ ਦੇ ਆਈ ਜਾਂਦੇ ਆ।
ਜੇ ਆਪਾਂ ਓਵਰ ਟਾਈਮ ਵੀ ਲਾਲਾ ਕਰਾਂਗੇ ਦੋ ਦੋ ਘੰਟੇ ਤੇ ਮਰ ਤੇ ਨਹੀਂ ਚੱਲੇ ਅਸੀਂ।
ਉਹ ਤੇ ਚੱਲ ਸਿਰ ਸਿਰ ਬੰਦਾ ਲਾ ਹੀ ਲੈਂਦਾ ਟਾਈਮ ਨਾਲ।
ਆਹੋ,
ਤੇ ਕੋਈ ਨਹੀਂ, ਮੈਂ ਡੈਡੀ ਨੂੰ ਪੁੱਛ ਕੇ ਮੈਂ ਤੈਨੂੰ ਦੱਸਦਾ ਤੈਨੂੰ।
ਕਰਕੇ ਸਲਾਹ ਤੇ ਫਿਰ ਮੈਨੂੰ ਦੱਸੀ।
ਕੋਈ ਗੱਲ ਨੀ।
ਚੱਲ ਜਿਹੜੇ ਕੋਈ ਚਾਰ ਪੈਸੇ ਆਉਣਗੇ ਘਰ 'ਚ ਮਾੜਾ ਹੀ।
ਆਹੋ।
ਚੱਲ ਆ ਗਿਆ, ਫਿਰ ਮੈਂ ਪੈਂਚਰ ਲਵਾ ਹੀ ਲਿਆਵਾਂ।
ਆ ਆ ਤੁਹਾਡੇ ਤੋਂ ਲਵਾ ਲਿਆ।
ਉਹ ਕਦੇ ਕਦੇ ਸਲਾਹ ਬਣਦੀ ਪੈਂਚਰ ਲਵਾਉਣਾ, ਹੁਣ ਉਹਦਾ ਇਰਾਦਾ ਵੀ ਟੂਬ ਪਵਾ ਹੀ ਲਿਆਉਣਾ ਵਾ। ਕਿੰਨੀ ਵਾਰੀ ਆਹੋ, ਕੱਲ ਅਜੇ ਇਹਨੂੰ ਲਵਾਇਆ ਸੀ।
ਤੂੰ ਵੀ ਪਵਾ ਲਾ ਫਿਰ। ਆਹੋ। ਕੋਈ ਨਾ, ਟੂਬ ਪਵਾ ਲਾ। ਡੈਡੀ ਨਾਲ ਕਰਦਾ ਭਲਾ ਸਲਾਹ।
ਸ਼ਰਨ, ਸ਼ਰਨ,
ਹਾਂਜੀ ਅੰਮ ਜੀ।
ਪੁੱਤ ਇੱਥੇ ਬਹਿ ਜਰਾ ਕੁ। ਪੁੱਤ, ਜੇ ਤੈਨੂੰ ਤਨਖਾਹ ਮਿਲੀ ਆ ਤੇ ਨਵ ਨੂੰ ਤਨਖਾਹ ਮਿਲੀ ਹੋਣੀ ਆ,
ਹਾਂਜੀ ਮੰਮੀ, ਦੋਵਾਂ ਨੂੰ ਇਕੱਠਿਆਂ ਮਿਲੀ ਸੀ।
ਫਿਰ ਤੇ ਬੜੀ ਖੁਸ਼ ਹੋਣੀ ਆ।
ਹਾਂਜੀ।
ਚੱਲ ਸ਼ੁਕਰ ਵਾ ਉਹਨਾਂ ਦੇ ਘਰ ਦਾ ਵੀ ਚੱਲ ਪਿਆ। ਤੇ ਮੇਰੀ ਗੱਲ ਸੁਣ ਪੁੱਤ, ਇੱਕ ਤੇਰੇ ਨਾਲ ਸਲਾਹ ਕਰਾਂ।
ਦੱਸੋ।
ਪਤਾ ਮੈਂ ਕੀ ਆਨੀ ਆ ਵੀ ਚੱਲ ਹੁਣ ਤੈਨੂੰ ਵੀ ਤਨਖਾਹ ਮਿਲੀ ਆ, ਵੀ ਨਵ ਨੂੰ ਵੀ ਤਨਖਾਹ ਮਿਲੀ ਹੋਣੀ ਆ, ਤੇ ਮੇਰਾ ਪਤਾ ਕੀ ਇਰਾਦਾ ਵਾ ਪੁੱਤ, ਵੀ ਅੱਧੇ ਅੱਧੇ ਪੈਸੇ ਪਾ ਕੇ ਨਾ ਤੇ ਸੌਦਾ ਸਾਂਝਾ ਹੀ ਲੈ ਆਈਏ। ਹੁਣ ਕੰਮ ਤੇ ਪੁੱਤ ਸਾਂਝਾ ਹੀ ਚੱਲਣ ਡਿਆ ਵਾ। ਚੱਲ ਰੋਟੀ ਪਾਣੀ ਤੁਸੀਂ ਦੋਵੇਂ ਜਣੇ ਰਲ ਮਿਲ ਕੇ ਪਕਾਈ ਜਾਂਦੀਆਂ ਜੇ, ਤੇ ਮੈਂ ਕਹਿੰਨੀ ਆ ਵੀ ਓਦਾਂ ਨਾ ਵਿੱਚੋਂ ਵਿੱਚੋਂ ਮੇਰਾ ਜੀਅ ਨੀਗਾ ਕਰਦਾ ਕਹਿਣ ਨੂੰ, ਸ਼ਰਮ ਜੀ ਆਉਂਦੀ ਮੈਨੂੰ।
ਤੇ ਤੁਸੀਂ ਮੰਮੀ ਨਾ ਹਾਂ ਕਿਉਂ, ਜਿੱਥੇ ਅੱਗੇ ਕਰਨ ਦੇ ਖਰਚਾ ਉੱਥੇ ਹੁਣ ਵੀ ਸਹੀ, ਆਪੇ ਅਗਲਿਆਂ ਦੀ ਮਰਜ਼ੀ ਹੋਊਗੀ ਤੇ ਆਪੇ ਦੇ ਦੇਣਗੇ। ਤੁਸੀਂ ਨਾ ਕਿਉਂ ਕਿਸੇ ਨੂੰ, ਨਹੀਂ ਤੁਸੀਂ ਨਾ ਕਿਉਂ ਕਿਸੇ ਨੂੰ,
ਫਿਰ ਮੈਂ ਨਾ ਕਵਾਂ? ਚੱਲ ਕੋਈ ਨਹੀਂ, ਜਿੱਥੇ ਨਾ ਟਾਈਮ ਲੰਘ ਗਿਆ ਤੇ ਹੋਰ ਸਹੀ ਹੈ। ਚੱਲ ਨਹੀਂ ਕਹਿੰਦੀ, ਵੇਖ ਲੈਨੇ ਆ, ਜੇ ਆਪੇ ਕਹਿ ਦੇਣਗੇ ਤੇ ਠੀਕ ਆ, ਨਾ ਕਹਿਣਗੇ ਤੇ ਫਿਰ ਇਹਨਾਂ ਦੀ ਮਰਜ਼ੀ।
ਤੁਸੀਂ ਨਾ ਕਿਉਂ ਬਸ।
ਚੱਲ ਨਹੀਂ ਕਹਿੰਦੀ ਮੈਂ।
ਬਹੁਤੀ ਗੱਲ ਹੋਊਗੀ ਤੇ ਸੌਦਾ ਲਿਖ ਲਓ ਤੇ ਲੈ ਆਵਾਂਗੇ।
ਪੁੱਤ ਤਾਂ ਹੀ ਤੇ ਮੈਂ ਤੇਰੇ ਨਾਲ ਸਲਾਹ ਕੀਤੀ ਆ, ਤੂੰ ਤੇ ਮੇਰੀ ਸਿਆਣੀ ਧੀ ਆ, ਤੇ ਮੈਂ ਕਿਹਾ ਚੱਲ ਤੈਨੂੰ ਇੱਕ ਵਾਰੀ ਪੁੱਛ ਲੈਨੀ ਆ ਵੀ ਕਰਾਂ ਕਿ ਨਾ ਕਰਾਂ।
ਨਹੀਂ ਨਹੀਂ ਤੁਸੀਂ ਨਾ ਮੰਗਿਓ ਹੁਣ ਉਹਨਾਂ ਕੋਲ।
ਅੱਛਾ ਚੱਲ ਠੀਕ ਆ ਪੁੱਤ, ਨਹੀਂ ਮੰਗਦੀ ਫਿਰ।
ਏਦਾਂ ਕਰਨੀ ਹੈ, ਇੰਨੇ ਕੁ ਜੀਵਨ ਨੂੰ ਫੜਾ ਦਿੰਨੀ ਹੈ। ਬਹਿ ਗਈਆਂ ਨੌ ਸੱਸ?
ਹਾਂਜੀ ਹਾਂਜੀ, ਆ ਜਾਓ ਤੁਸੀਂ ਵੀ।
ਬਸ ਬੈਠੇ ਹੈ।
ਆ ਜਾਓ, ਬਹਿ ਜਾਓ।
ਮੈਂ ਕਿਹਾ ਆਹ ਲੈ ਫੜ ਇੰਨੇ ਕੁ ਪੈਸੇ ਤੇ ਤੁਸੀਂ ਨਾ ਸੌਦਾ ਲੈ ਆਇਓ। ਮੈਂ ਕਿਹਾ ਨਵ ਨੂੰ ਮਿਲੀ ਸੀ ਤਨਖਾਹ, ਚੱਲ ਥੋੜੇ ਜਿਹੇ ਮੈਂ ਵੀ ਸੌਦੇ ਵਾਸਤੇ ਪੈਸੇ ਦੇ ਦਿੰਦੀ ਹਾਂ।
ਅੱਛਾ। ਚੱਲ ਰਹਿਣ ਦੇਣੇ ਸੀ ਭੈਣ ਜੀ, ਫਿਰ ਕੀ ਸੌਦਾ ਆਉਣ ਹੀ ਡਿਆ ਵਾ, ਤਾਂ ਕੀ ਹੋ ਗਿਆ?
ਲੈ ਕਿ ਕਿੰਨਾ ਚਿਰ ਹੋ ਗਿਆ ਵਾ ਤੁਹਾਡੇ ਵੱਲੋਂ ਬਹੁ ਖਾਣ ਡਏ ਆ, ਤੇ ਹੁਣ ਜਿੰਨਾ ਕੁ ਸਾਡਾ ਫਰਜ਼ ਬਣਦਾ ਸਾਨੂੰ ਵੀ ਦੇਣ ਦਿਆ ਕਰ।
ਚੱਲ ਕੋਈ ਗੱਲ ਨਹੀਂ, ਤਾਂ ਕੀ, ਸਾਡਾ ਕਿਹੜਾ ਕੁਛ ਵੰਡਿਆ ਵਾ, ਰਹਿਣ ਦੇਣੇ ਸੀ ਤੁਸੀਂ।
ਉਹ ਚੱਲ ਕੋਈ ਗੱਲ ਨਹੀਂ, ਇੰਨਾ ਹੀ ਬੜਾ ਸਾਡਾ ਟਾਈਮ ਨਿਕਲ ਗਿਆ ਵਾ।
ਚੱਲ ਕੋਈ ਗੱਲ ਨਹੀਂ, ਵਿਚਾਰੀਆਂ ਦੋਵੇਂ ਚੱਲ ਜਾਂਦੀਆਂ ਵਾ ਤੇ ਕੁਛ ਨਾ ਕੁਛ ਲੈ ਕੇ ਆਉਂਦੀਆਂ।
ਨਹੀਂ ਚੱਲ ਵਧੀਆ ਵਾ, ਮੈਂ ਤਾਂ ਨਹੀਂ ਆ ਇਹਦਾ ਭਲਾ ਹੋਵੇ, ਉਹਨੂੰ ਵਿਚਾਰੀ ਨੂੰ ਨਾਲ ਖੜਿਆ ਵਾ ਤੇ ਉਹਨੂੰ ਵੀ ਚੱਲ ਅੱਗੋਂ ਸੈੱਟ ਹੋ ਗਈ ਆ ਤੇ ਚੱਲ ਕਮਾਉਣਗੀਆਂ ਖਾਣਗੀਆਂ ਹੈਂ, ਸਾਡੀ ਵੀ ਜਾਨ ਸੌਖੀ, ਸਾਡੀ ਵੀ ਜਾਨ ਸੌਖੀ।
ਹਾਂ ਚੱਲ ਕੋਈ ਨੀ। ਆਹੋ ਚੱਲ ਇਕੱਠੀਆਂ ਚੱਲ ਜਾਂਦੀਆਂ ਸਗੋਂ ਸਾਥ ਨਾਲ।
ਮੈਂ ਕਿਹਾ
ਹੋਰ ਨਹੀਂ, ਬੜਾ ਵਧੀਆ ਵਾ, ਕਿੰਨੇ ਖਰਚੇ ਨਿਕਲ ਜਾਂਦੇ ਉਦਣ ਦੇ।
ਚੱਲ ਫਿਰ ਠੀਕ ਹੈ, ਬਹੁ ਮਾਰੋ ਗੱਲਾਂ ਬਾਤਾਂ।
ਚਲੋ ਠੀਕ ਆ,
ਮੈਂ ਦੋ ਕੁ ਕੱਪੜੇ ਧੋਣ ਵਾਲੇ ਆ, ਮੈਂ ਇਹਨੇ ਫੇਰ ਸਵੇਰੇ ਜਾਣਾ ਵਾ ਤੇ ਧੋ ਹੀ ਦਿੰਨੀ ਆ।
ਚੱਲ ਧੋ ਲਓ ਫਿਰ ਟਾਈਮ ਨਾਲ।
ਵੇਖ ਲਓ ਮੰਮੀ, ਤੁਸੀਂ ਕਹਿਣ ਡਏ ਹੋ ਨਾ ਤੇ ਵੇਲਾ ਅਗਲੇ ਆਪ ਹੀ ਪੈਸੇ ਦੇਣ ਆ ਗਏ ਆ।
ਗੱਲ ਤੇ ਤੇਰੀ ਵੀ ਸੱਚੀ ਆ, ਚੰਗਾ ਹੋਇਆ ਪੁੱਤ ਤੂੰ ਮੈਨੂੰ ਮਨਾ ਕਰਤਾ ਤੇ ਮੈਂ ਨਹੀਂ ਕਿਹਾ। ਅਗਲੀ ਵੇਖ ਲਾ ਆਪੇ ਆਣ ਕੇ ਮੇਰੇ ਹੱਥ 'ਚ ਪੈਸੇ ਫੜਾ ਗਈ ਆ ਵੀ ਚੱਲ ਸੌਦਾ ਇਕੱਠਾ ਆ ਜਾਊਗਾ। ਚੱਲ ਪੁੱਤ ਹੁਣ ਸੌਦਾ ਇਕੱਠਾ ਆਇਆ ਹੋਊਗਾ ਨਾ, ਤੇ ਨਾ ਉਹਨਾਂ ਦੇ ਮਨ 'ਚ ਕੋਈ ਗੱਲ ਹੋਊ ਤੇ ਨਾ ਸਾਡੇ ਵਿੱਚ ਹੋਊਗੀ। ਆਰਾਮ ਨਾਲ ਤੁਸੀਂ ਪਕਾਓਗੀਆਂ ਤੇ ਖਵਾਲੋਗੀਆਂ ਸਾਰੇ ਟੱਬਰ ਨੂੰ।
ਆਹੋ ਤੇ ਹੋਰ ਕੀ ਆ, ਨਾਲੇ ਜੇ ਤੁਸੀਂ ਮੰਗਣ ਜਾਂਦੇ ਨਾ ਤੇ ਉਹ ਗੱਲ ਨਹੀਂ ਬਣਨੀ।
ਠੀਕ ਵਾ ਨਾ? ਨਹੀਂ ਨਹੀਂ, ਉਹ ਤੇ ਫਿਰ ਨਾ ਮਾੜੀ ਕੰਮ ਹੋ ਜਾਣਾ ਸੀ ਮੇਰੇ ਕੋਲ। ਚੱਲ ਚੰਗਾ ਹੋ ਗਿਆ, ਜੋ ਰੱਬ ਕਰਦਾ ਚੰਗਾ ਹੀ ਕਰਦਾ ਵਾ। ਚੱਲ ਉੱਠ ਤਾਂ ਤੇ ਕਰੋ ਆਪਣੇ ਕੰਮ ਤੇ ਸੌਦਾ ਲਿਖ ਲਾ ਸਾਰਾ ਹੀ, ਤੇ ਫਿਰ ਮੰਗਵਾ ਲੈਨੇ ਇਹਨਾਂ ਕੋਲ ਹੱਲ ਕੇ। ਠੀਕ ਆ?
ਆਹੋ ਚਲੋ ਲਿਖ ਛੱਡਨੇ ਆ।
ਆਹੋ ਚੱਲ ਠੀਕ ਆ, ਚੱਲ ਮੈਂ ਵੀ ਵੇਖਾਂ ਭਲਾ ਉੱਠ ਕੇ।